ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਬਹੁਤ ਪਿਆਰੀ ਜਿਹੀ ਲੈ ਕੇ ਆਏ ਹਾਂ ਤੇ ਇਹਦੇ ਵਿੱਚ ਜ਼ਿਆਦਾਤਰ ਅਸੀਂ ਤੁਹਾਨੂੰ ਅੱਜ ਪਸ਼ਮੀਨਾ ਦੇ ਸੂਟ ਦੇਣੇ ਆ ਤੇ ਨਾਲ ਦਵਾਂਗੇ ਜੀ ਪਿਓਰ ਵਾਲੀ ਜਿਹੜੀ ਸਿਲਕ ਵਾਲੀ ਵੈਲਵਟ ਹੁੰਦੀ ਆ, ਪਿਓਰ ਵਾਲੇ ਸੂਟ ਵੈਲਵਟ ਦੇ ਵਿੱਚ। ਬਹੁਤ ਸੋਹਣੀ ਜਿਹੀ ਕਲੈਕਸ਼ਨ ਰਹਿਣੇ ਵਾਲੀ ਹੈ ਤੇ ਬਾਕੀ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ, ਜਿਹੜੀ ਵੀਡੀਓ ਅਸੀਂ ਤੁਹਾਨੂੰ ਅੱਜ ਦਿਖਾਉਣੀ ਉਹਦੇ ਵਿੱਚ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਸਾਰੀ ਹੀ ਵੀਡੀਓ ਪਿਓਰ ਤੇ ਰਹੇਗੀ ਜੀ, ਜਿਹੜਾ ਪਸ਼ਮੀਨਾ ਰਹੇਗਾ ਉਹ ਵੀ ਪਿਓਰ ਪਸ਼ਮੀਨਾ ਰਹੇਗਾ। ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ, 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਆ ਕਰੋ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਡੇਲੀ ਸਾਡੀ ਵੀਡੀਓ ਆਉਂਦੀ ਹੈ ਜੀ 12 ਵਜੇ ਦੁਪਹਿਰ ਨੂੰ, ਤਾਂ ਤੁਹਾਨੂੰ ਰੋਜ਼ ਨਵੀਂ ਨਵੀਂ ਕਲੈਕਸ਼ਨ ਦੇਖਣ ਨੂੰ ਮਿਲ ਸਕੇ। ਬਹੁਤ ਸੋਹਣੇ ਜਿਹੇ ਸੂਟ ਨੇ ਜੀ ਜਿਹੜੇ ਅਸੀਂ ਅੱਜ ਦਿਖਾਣੇ ਆ। ਜਿਹੜੀ ਮੈਂ ਤੁਹਾਨੂੰ ਪਿਓਰ ਵਾਲੀ ਸਿਲਕ ਵੈਲਵਟ ਦੇਣੀ ਆ, ਅੱਜ ਦੀ ਵੀਡੀਓ ਦਾ ਹਾਈਐਸਟ ਪ੍ਰਾਈਸ ਇਹਦਾ ਹੀ ਰਹੇਗਾ, ਬਾਕੀ ਸਾਰੇ ਇਸ ਤੋਂ ਘੱਟ ਰਹਿਣਗੇ ਜੀ। ਇਹ ਹੈਗੇ ਨੇ ਜੀ ਪਿਓਰ ਸਿਲਕ ਦੇ ਉੱਪਰ। ਇਹ ਦੇਖੋ ਜੀ ਸੂਟ, ਇਹ ਪਿਓਰ ਸਿਲਕ ਵੈਲਵਟ ਆ। ਪਹਿਲਾਂ ਤਾਂ ਸਿਲਕ ਹੀ ਦਿਖਾ ਦੇਵਾਂ ਜੀ, ਬਹੁਤ ਸੋਹਣਾ ਬਿਲਕੁਲ ਪਿਓਰ ਤੇ ਤੁਹਾਨੂੰ ਸ਼ਾਈਨ ਦੱਸਦੀ ਹੋਏਗੀ ਸਟੱਫ ਵਿੱਚ। ਇਹ ਉਹ ਸਟੱਫ ਆ ਜਿਹੜਾ ਆਪਾਂ ਲੈ ਕੇ ਡਾਈ ਕਰਵਾਉਂਦੇ ਆ ਵੈਲਵਟ ਦੇ ਵਿੱਚ, ਠੀਕ ਆ। ਤੇ ਬਹੁਤ ਸੋਹਣੇ ਜਿਹੇ ਸੂਟ ਨੇ। ਇੱਦਾਂ ਰਹੂਗਾ ਜੀ ਇਹਦਾ ਜਿਹੜਾ ਵਰਕ ਕੀਤਾ ਹੋਇਆ, ਨੈਕ ਬਹੁਤ ਸੋਹਣਾ ਬਣਿਆ ਹੋਇਆ ਤੇ ਬ੍ਰਾਂਡ ਰਹੇਗਾ ਜੀ ਇਹ ਜੈ ਵਿਜੇ ਦਾ, ਜੈ ਵਿਜੇ ਬ੍ਰਾਂਡ ਦੇ ਸੂਟ ਨੇ। ਤੁਹਾਨੂੰ ਪ੍ਰੋਪਰ ਘੇਰੇ ਤੇ ਸਾਰੇ ਤੇ ਇਹ ਵਰਕ ਵਾਲੀ ਲੇਸ ਮਿਲੇਗੀ ਜੀ, ਪੈਚਿੰਗ ਕੀਤੀ ਹੋਈ ਹੈ ਸਾਰੇ ਤੇ। ਤੇ ਇਹ ਵਾਲਾ ਹੈਗਾ ਜੀ, ਤੁਸੀਂ ਚਾਹੇ ਬੈਕ ਤੇ ਲਗਾ ਸਕਦੇ ਹੋ ਜਾਂ ਬਾਜੂ ਤੇ ਲਗਾ ਸਕਦੇ ਹੋ, ਇਹ ਐਕਸਟਰਾ ਦਿੱਤਾ ਹੋਇਆ ਤੁਹਾਨੂੰ, ਠੀਕ ਹੈ ਜੀ। ਜੈ ਵਿਜੇ ਬ੍ਰਾਂਡ ਦਾ ਸੂਟ ਰਹੇਗਾ। ਸ਼ਰਟ ਬਹੁਤ ਸੋਹਣੀ ਆ ਤੇ ਜਿਹੜੀ ਇਹਦੇ ਨਾਲ ਸਲਵਾਰ ਦੇਣੀ ਆ ਅਸੀਂ ਤੁਹਾਨੂੰ, ਇਹ ਪਿਓਰ ਤੇ ਦੇਣੀ ਆ ਜਿਹੜੀ ਸਲਵਾਰ ਆ, ਠੀਕ ਹੈ। ਇਹ ਹੈਗੀ ਹੈ ਜੀ ਪਿਓਰ ਖੀਨ ਖਾਬ, ਇਹ ਖੀਨ ਖਾਬ ਦੀ ਸਲਵਾਰ ਹੈ ਇਹਦੇ ਨਾਲ, ਜਿਹੜੀ ਪਿਓਰ ਵਾਲੀ ਬਰੋਕੇਟ ਹੁੰਦੀ ਆ, ਜਿਹੜੀ ਹੱਥ ਦੀ ਬੁਣਤੀ ਦੀ ਹੁੰਦੀ ਆ, ਠੀਕ ਹੈ। ਇਹ ਪਿਓਰ ਵਾਲੀ ਖੀਨ ਖਾਬ ਹੈ ਜੀ, ਇਹਦੇ ਨਾਲ ਇਹ ਬਾਟਮ ਆ। ਸਲਵਾਰ ਦੇ ਉੱਪਰ ਦੇਖੋ ਇਹ ਬਹੁਤ ਸੋਹਣਾ ਪੈਚ ਲਗਾ ਕੇ ਫਿਰ ਉਹਦੇ ਪੌਂਚੇ ਇਹਦੇ ਰੈਡੀ ਕੀਤੇ ਹੋਏ ਆ। ਤੁਸੀਂ ਪੈਂਟ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ, ਤੁਹਾਡੀ ਚੁਆਇਸ ਆ। ਇਹ ਹੈਗੀ ਹੈ ਜੀ 2.5 ਮੀਟਰ ਦੀ, ਬਹੁਤ ਸੋਹਣੀ ਜੀ ਤੇ ਬਹੁਤ ਸੌਫਟ ਪਿਓਰ ਵਾਲੇ ਸਟੱਫ ਦੇ ਉੱਪਰ ਇਸ ਦੀ ਸਲਵਾਰ ਦਾ ਡਿਜ਼ਾਈਨ। ਤੇ ਨੈਕਸਟ ਇਹਦਾ ਹੈਗਾ ਜੀ ਦੁਪੱਟਾ, ਉਹ ਵੀ ਸਿਲਕ ਵੈਲਵਟ ਤੇ ਹੀ ਰਹੇਗਾ। ਐਦਾਂ ਕਾਫੀ ਲੰਮਾ ਚੌੜਾ ਜਿਹਾ ਤੇ ਲਾਈਟ weight ਐਦਾਂ ਰਹੇਗਾ ਇਹਦੇ ਦੁਪੱਟੇ ਦੇ ਬਾਰਡਰ।
ਠੀਕ ਹੈ, ਇਹ ਦੁਪੱਟੇ ਦੇ ਬਾਰਡਰ ਹੈ ਜੀ, ਬਹੁਤ ਸੋਹਣੇ ਜਿਹੇ। ਪ੍ਰਾਈਸ ਰਹੇਗਾ ਇਹ ਸੂਟ ਦਾ 4950, 4950, 4950। 4950 ਦੇ ਵਿੱਚ ਬਹੁਤ ਸੋਹਣੀ ਜਿਹੀ ਕਲੈਕਸ਼ਨ ਹੈ ਜੀ। ਨੈਕਸਟ ਇਹਦੇ ਵਿੱਚ ਜਿਹੜਾ ਤੁਹਾਨੂੰ ਸੂਟ ਦੇਣੇ, ਇਹਨਾਂ ਦੇ ਨਾ ਜਿਹੜੇ ਪੈਚ ਲੱਗੇ ਹੋਏ ਨੇ ਇਹ ਵਰਕ ਵਾਲੇ, ਤੇ ਉਹ ਤੁਹਾਨੂੰ ਅਲੱਗ-ਅਲੱਗ ਮਿਲਣਗੇ। ਸਾਰਿਆਂ ਦੇ ਨਾਲ ਇਦਾਂ ਐਕਸੈਸਰੀ ਮਿਲੇਗੀ। ਇਹ ਲਟਕਣ ਨੇ ਜੀ, ਤੁਸੀਂ ਆਪਣੇ ਅਕੋਰਡਿੰਗ ਇਹਨਾਂ ਨੂੰ ਡਿਜ਼ਾਈਨ ਕਰਵਾ ਸਕਦੇ ਹੋ। ਤੇ ਨਾਲ ਹੈਗਾ ਇਹ ਨੈਕਸਟ ਡਿਜ਼ਾਈਨ ਤੇ ਕਲਰ। 4950 ਦੇ ਵਿੱਚ ਆ ਜੀ ਸੂਟ। ਇਹ ਪਿਓਰ ਦਾ ਸੂਟ ਆ ਸਾਰਾ ਹੀ, ਬਹੁਤ ਪਿਆਰਾ ਜਿਹਾ ਸੂਟ ਆ। ਬਾਜੂ ਬਹੁਤ ਸੋਹਣੀਆਂ ਬਣੀਆਂ ਹੋਈਆਂ ਤੇ ਨੈਕ ਤੇ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਜਿਹੜਾ ਪੈਚ ਲਗਾਇਆ ਹੋਇਆ ਨੀਚੇ ਨਾ, ਤਨਸੂਹੀ ਦਾ ਹੀ, ਸੌਰੀ, ਇਸ ਦਾ ਖੀਨ ਖਾਬ ਤੋਂ ਬਰੋਕੇਟ ਦਾ ਹੀ ਲਗਾਇਆ ਹੋਇਆ ਹੈ, ਪਿਓਰ ਵਾਲਾ। ਤੇ ਇਹਦਾ ਜਿਹੜਾ ਸਲਵਾਰ ਦਾ ਡਿਜ਼ਾਈਨ ਆ, ਮੈਂ ਤੁਹਾਨੂੰ ਉਹ ਵੀ ਦਿਖਾਨੀ ਆ। ਇਹ ਹੈਗਾ ਜੀ ਸਲਵਾਰ ਦਾ ਡਿਜ਼ਾਈਨ, ਪਹਿਲਾਂ ਵਾਂਗ ਹੀ ਵਿੱਚ ਵੈਲਵਟ ਦੇ ਕੇ ਬਹੁਤ ਸੋਹਣੇ ਡਿਜ਼ਾਈਨ ਕੀਤਾ ਹੋਇਆ। ਇਹਨੇ ਇੱਕ ਦੇਖੋ ਇਦਾਂ ਪੈਚ ਦੀ ਤਰ੍ਹਾਂ ਲਗਾਇਆ ਹੋਇਆ, ਤੁਹਾਨੂੰ ਇੱਕ ਡਿਜ਼ਾਈਨ ਬਣਾ ਕੇ ਦਿੱਤਾ ਹੋਇਆ। ਜਦੋਂ ਤੁਸੀਂ ਸਟਿਚ ਕਰੋਗੇ ਤਾਂ ਇਹਨੂੰ ਤੁਸੀਂ ਖੋਲ੍ਹ ਲੈਣਾ ਉਰੇ ਤੋਂ ਤੇ ਫਿਰ ਬਾਅਦ ਚੋਂ ਮੂਰੀਆਂ ਤੇ ਐਡ ਕਰ ਲੈਣਾ। ਹੁਣ ਉਹ ਤੁਸੀਂ ਦੇਖਣਾ ਜੀ ਪੈਂਟ ਬਣਾਉਣੀ ਹੈ ਜਾਂ ਸਲਵਾਰ ਬਣਾਉਣੀ ਹੈ। ਇਹ ਉੱਪਰ ਨਹੀਂ ਹੈਗਾ ਬਿਲਕੁਲ ਵੀ। ਇਹ ਦੇਖੋ, ਇਹ ਸਿਲਾਈ ਲਗਾਈ ਹੋਈ ਹੈ ਉਰੇ, ਠੀਕ ਹੈ, ਦੋਨੋਂ ਸਾਈਡ ਇੰਟਰਲੋਕ ਆ। ਤੁਸੀਂ ਇਹਨੂੰ ਉਰੇ ਤੋਂ ਉਤਾਰ ਕੇ ਆਪਣੇ ਅਕੋਰਡਿੰਗ ਕਰ ਸਕਦੇ ਹੋ। ਤੇ ਇਹਦੇ ਦੇਖੋ ਜਿਹੜਾ ਡਿਜ਼ਾਈਨ ਉਹ ਕਿੰਨਾ ਸੋਹਣਾ ਹੈ, ਬਹੁਤ ਸੋਹਣਾ ਡਿਜ਼ਾਈਨ ਆ। ਤੇ ਜਿਹੜਾ ਇਹਦਾ ਦੁਪੱਟਾ ਸ਼ਾਲ ਆ, ਉਹ ਵੀ ਵੈਲਵਟ ਤੇ ਹੀ ਰਹੇਗਾ, ਐਦਾਂ ਡਿਜ਼ਾਈਨ ਕੀਤਾ ਹੋਇਆ। ਜੈਵੀ ਜੀ ਬ੍ਰਾਂਡ ਆ ਜੀ ਤੇ ਪ੍ਰਾਈਸ ਹੈਗਾ ਇਹ 4950। ਤੇ ਇਹਦੇ ਵਿੱਚ ਜਿਹੜਾ ਸੈਕਿੰਡ ਥਰਡ ਕਲਰ ਆ, ਇਹ ਵੀ ਬਹੁਤ ਸੋਹਣਾ ਸ਼ੇਡ ਆ। ਕਲਰ ਬਹੁਤ ਪਿਆਰੇ ਆ ਸਾਰੇ ਤੇ ਜਿਹੜਾ ਡਿਜ਼ਾਈਨ ਬਣਿਆ ਉਹ ਸਾਰਿਆਂ ਦਾ ਡਿਫਰੈਂਟ ਆ। ਇਹਦੇ ਵਿੱਚ ਲੁੱਕ ਵੀ ਥੋੜੀ ਪਤਲੀ ਆਉਂਦੀ ਹੈ ਕਿਉਂਕਿ ਢਿਲਕਵਾਂ ਜਿਹਾ ਸਟੱਫ ਹੈ। ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ, ਫਿਟਿੰਗ ਵਗੈਰਾ ਕਾਫੀ ਅੱਛੀ ਆਉਂਦੀ ਆ। ਇਹ ਬੈਕ ਸਾਈਡ ਦਾ ਤੁਹਾਨੂੰ ਬਾਰਡਰ ਮਿਲ ਜਾਏਗਾ ਇਸ ਤੇ ਇਹ ਵਾਲਾ, ਇਹ ਬੈਕ ਦਾ ਬਾਰਡਰ ਆ, ਠੀਕ ਹੈ, ਜਾਂ ਫਿਰ ਤੁਸੀਂ ਬਾਜੂ ਦਾ ਬਾਰਡਰ ਬਣਾ ਸਕਦੇ ਹੋ। ਇਹਦੇ ਨਾਲ ਵੀ ਤੁਹਾਨੂੰ ਆ ਬਹੁਤ ਸੋਹਣੇ ਜਿਹੇ ਡਿਜ਼ਾਈਨ ਦੇ ਵਿੱਚ, ਦੇਖੋ ਡਿਜ਼ਾਈਨ ਕਿੰਨਾ ਪਿਆਰਾ ਹੈ। ਇਹ ਪਿਓਰ ਦੀ ਸਲਵਾਰ ਮਿਲ ਜਾਏਗੀ, ਇਦਾਂ ਹੀ ਹੈਗਾ ਜੀ ਇਹਦਾ ਸ਼ਾਲ, ਪਿਓਰ ਤੇ ਸਿਲਕ, ਠੀਕ ਹੈ। ਤੇ ਨੈਕਸਟ ਇੱਕ ਹੈਗਾ ਜੀ ਇਹ ਵਾਲਾ ਸੂਟ। ਇਹ ਦੋਨਾਂ ਵਿੱਚ ਨਾ 19-20 ਦਾ ਫਰਕ ਆ। ਜਿਹੜਾ ਨੀਚੇ ਵਾਲਾ ਇਹ ਬਰਾਊਨ ਟੋਨ ਤੇ ਆ, ਜਿਹੜਾ ਉੱਪਰ ਵਾਲਾ ਜੀ ਇਹ ਥੋੜਾ ਪਰਪਲ ਜਿਹਾ ਆ ਜਾਂਦਾ ਹੈ, ਗ੍ਰੇ ਪਰਪਲ ਜਿਹਾ ਸ਼ੇਡ ਆ ਜਾਂਦਾ ਹੈ। ਬਸ 19-20 ਦਾ ਹੀ ਫਰਕ ਆ, ਜ਼ਿਆਦਾ ਨਹੀਂ ਫਰਕ ਹੈਗਾ ਕਲਰ ਦਾ। ਤੇ ਇਹ ਹੈਗਾ ਜੀ ਇਹਦਾ ਡਿਜ਼ਾਈਨ, ਸਿਲਕ ਵੈਲਵਟ ਤੇ ਸੈਂਟਰ ਪੈਨਲ ਦੇ ਨਾਲ ਬਹੁਤ ਸੋਹਣਾ ਬਣਿਆ ਹੋਇਆ ਡਿਜ਼ਾਈਨ ਆ, ਬਹੁਤ ਪਿਆਰਾ, ਤੇ ਸਾਰੇ ਮਸ਼ੀਨੀ ਵਰਕ ਦੇ ਨਾਲ ਰੈਡੀ ਕੀਤੇ ਹੋਏ ਆ ਇਹ। ਇਹਦੀ ਸਲਵਾਰ ਦਾ ਵੀ ਐਦਾਂ ਬਹੁਤ ਸੋਹਣਾ ਜਿਹਾ ਡਿਜ਼ਾਈਨ ਆ ਜਿਹੜਾ ਸਟੱਫ ਦਾ ਹੈ। ਠੀਕ ਹੈ ਜੀ, ਇਹ ਸੀਗੇ ਸਾਰੇ ਪਿਓਰ ਵਾਲੇ ਵੈਲਵਟ ਦੇ ਸੂਟ ਤੇ ਜਿਨ੍ਹਾਂ ਦਾ ਪ੍ਰਾਈਸ ਹੈਗਾ 4950, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਤੇ ਇਹ ਸੂਟ ਵੈਸੇ 6500 ਦਾ ਸੇਲ ਹੁੰਦਾ ਜਿਹੜਾ ਪਿਓਰ ਵਾਲਾ ਸੂਟ ਹੈ ਇਹ ਵਾਲਾ। ਤੇ ਹੁਣ ਮੈਂ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਦਿਖਾਣੇ ਆ ਪਿਓਰ ਪਸ਼ਮੀਨਾ ਦੇ ਵਿੱਚ। ਇਹ ਸਾਰੇ ਪਿਓਰ ਦੇ ਤੇ ਬ੍ਰਾਂਡ ਦੇ ਪੀਸ ਰਹਿਣਗੇ ਜੀ, ਜਿੰਨੇ ਵੀ ਮੈਂ ਤੁਹਾਨੂੰ ਦਿਖਾਵਾਂਗੀ ਸੂਟ। ਇਹਨਾਂ ਦੇ ਨਾਲ ਦੇ ਮੈਂ ਤੁਹਾਨੂੰ 1000 1100 ਤੋਂ ਸ਼ੁਰੂ ਕਰ ਦਿੰਦੀ ਹਾਂ ਸੂਟ ਦਿਖਾਣੇ, ਪਰ ਅੱਜ ਹੈਗੇ ਨੇ ਜੀ ਆਪਣੇ ਪਾਸ ਬ੍ਰਾਂਡਡ ਸੂਟ ਸਾਰੇ। ਤੇ ਇਹ ਹੈਗਾ ਪਿਓਰ ਪਸ਼ਮੀਨੇ ਦਾ ਸੂਟ, ਬਹੁਤ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ। ਠੀਕ ਹੈ ਜੀ, ਤੇ ਇਦਾਂ ਹੀ ਇਹਦੀ ਬੈਕ ਤੇ ਬਾਰਡਰ ਰਹੇਗਾ ਤੇ ਜਿਹੜੀ ਇਹਦੀ ਬਾਜੂ ਨੇ ਉਹ ਵੀ ਤੁਹਾਨੂੰ ਐਵੇਂ ਅਲੱਗ ਤੋਂ ਮਿਲਣਗੀਆਂ ਸਾਰੀਆਂ ਬਾਰਡਰ ਵਾਲੀਆਂ। ਇਹ ਪਿਓਰ ਪਸ਼ਮੀਨਾ ਹੈ। ਇਹਦੇ ਨੀਚੇ ਜੇ ਤੁਸੀਂ ਲਾਈਨਿੰਗ ਲਗਵਾ ਲਓ ਤਾਂ ਬਹੁਤ ਸੋਹਣਾ ਰਹੇਗਾ, ਕਿਉਂਕਿ ਇੱਕ ਤਾਂ ਛਿੱਜਣ ਦਾ ਡਰ ਨਹੀਂ ਰਹਿੰਦਾ ਹੈਗਾ ਤੇ ਦੂਜਾ ਥੋੜੇ ਨਿੱਘੇ ਹੋਰ ਵੀ ਹੋ ਜਾਂਦੇ ਆ। ਪਿਓਰ ਪਸ਼ਮੀਨੇ ਦਾ ਹੀ ਇਹਨਾਂ ਦੇ ਨਾਲ ਸ਼ਾਲ ਰਹੇਗਾ ਜੀ ਐਦਾਂ। ਸ਼ਾਲ ਦੀ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਸੋਹਣਾ ਸ਼ਾਲ ਆ। ਠੀਕ ਹੈ ਜੀ, ਪਿਓਰ ਦਾ ਸੂਟ ਹੈ ਇਹ ਪਸ਼ਮੀਨੇ ਦਾ। 2850 ਇਹ ਸੂਟ ਦਾ ਪ੍ਰਾਈਸ ਆ। ਠੀਕ ਹੈ ਜੀ, ਤੇ ਇਹਦੇ ਵਿੱਚ ਇੱਕ ਤੁਹਾਨੂੰ ਇਹ ਵਾਲਾ ਡਿਜ਼ਾਈਨ ਮਿਲ ਜਾਏਗਾ, ਅਲੱਗ-ਅਲੱਗ ਡਿਜ਼ਾਈਨ ਆਣਗੇ ਸਾਰੇ ਸੂਟਾਂ ਦੇ। ਨੈਕ ਬਹੁਤ ਸੋਹਣਾ ਬਣਿਆ ਹੋਇਆ ਤੇ ਨੀਚੇ ਘੇਰਾ, ਇਦਾਂ ਹੀ ਇਹਦੇ ਬਾਜੂ ਆ ਤੇ ਐਵੇਂ ਹੀ ਬੈਕ ਸਾਈਡ ਆ, ਬਾਰਡਰ ਬਣੇ ਹੋਏ। ਮੈਂ ਤੁਹਾਨੂੰ ਸ਼ਾਲ ਖੋਲ ਕੇ ਦਿਖਾ ਦਿੰਦੀ ਆ, ਕਿਉਂਕਿ ਸ਼ਾਲ ਦਾ ਪ੍ਰਿੰਟ ਅਲੱਗ-ਅਲੱਗ ਹੈ ਸਾਰਿਆਂ ਦਾ। ਠੀਕ ਹੈ ਜੀ, 2850 ਦੇ ਵਿੱਚ ਸੂਟ ਹੈ ਇਹ, ਬਹੁਤ ਸੋਹਣਾ ਜਿਹਾ। ਤੇ ਇਹਦਾ ਜਿਹੜਾ ਨੈਕਸਟ ਕਲਰ ਆ ਉਹ ਯੈਲੋ ਮਸਟਰਡ ਜਿਹਾ, ਬਹੁਤ ਸੋਹਣੇ ਜਿਹੇ ਡਿਜ਼ਾਈਨ ਦੇ ਨਾਲ ਆ ਐਦਾਂ। ਠੀਕ ਹੈ, ਸਿਲਕ ਸੌਰੀ ਪਿਓਰ ਪਸ਼ਮੀਨੇ ਦੀ ਸਲਵਾਰ ਆ ਤੇ ਇਦਾਂ ਪ੍ਰਿੰਟਡ ਸ਼ਾਲ ਨੇ ਜੀ ਇਹਨਾਂ ਦੇ ਪਸ਼ਮੀਨੇ ਦੀ। ਥੋੜਾ ਜਿਹਾ ਸਟਾਲ ਸਟਾਈਲ ਆ, ਚੌੜਾਈ ਹਲਕੀ ਜਿਹੀ ਘੱਟ ਆ, ਜ਼ਿਆਦਾ ਘੱਟ ਨਹੀਂ ਹੈਗੀ, ਲੰਬਾਈ ਪੂਰੀ ਰਹੇਗੀ। ਫੋਰ ਸਾਈਡ ਜਰੀ ਬਾਰਡਰ ਦੇ ਨਾਲ ਰਹਿਣਗੇ ਇਹ ਸੂਟ। ਸਾਰੇ ਸੂਟ ਜਰੀ ਤੇ ਬਣੇ ਹੋਏ ਆ। 2850 ਦੇ ਵਿੱਚ ਨੇ ਜੀ ਸੂਟ ਇਹ। ਠੀਕ ਹੈ, ਇਹਦਾ ਵੀ ਤੁਹਾਨੂੰ ਲਾਈਨ ਵਾਲਾ ਜਿਹੜਾ ਪਹਿਲਾਂ ਸ਼ਾਲ ਦਿਖਾਇਆ ਉਹਦੇ ਵਾਂਗ ਹੀ ਡਿਜ਼ਾਈਨ ਮਿਲ ਜਾਏਗਾ। ਇਹ ਜਿਹੜੇ ਯੈਲੋ ਮਸਟਰਡ ਕਲਰ ਦਿਖਾਇਆ ਉਹਦੇ ਵਿੱਚ ਹੀ ਤੁਹਾਨੂੰ ਇਹ ਤਿੰਨ ਕਲਰ ਮਿਲ ਜਾਣਗੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਠੀਕ ਹੈ ਜੀ, ਇਹ ਸੀਗੇ ਸਾਰੇ 2850 ਵਾਲੇ ਸੂਟ। ਤੇ ਨੈਕਸਟ ਜਿਹੜੇ ਤੁਹਾਨੂੰ ਮੈਂ ਦੇਣੇ ਆ ਉਹ ਹੈਗੇ ਨੇ 3000 ਪ੍ਰਾਈਸ ਵਾਲੇ ਸੂਟ।
ਇਹ ਦੋ ਸੂਟ ਨੇ, ਇਹ 3000 ਦਾ ਸੂਟ ਆ ਤੇ ਰਾਖੀ ਬ੍ਰਾਂਡ ਦਾ ਸੂਟ ਆ ਜੀ, ਪਿਓਰ ਪਸ਼ਮੀਨੇ ਤੇ ਆ। ਇੱਦਾਂ ਸੈਂਟਰ ਪੈਨਲ ਦੇ ਨਾਲ ਬਣਿਆ ਹੋਇਆ ਸੂਟ ਹੈ ਇਹ। ਲੇਸ ਵਰਕ ਦੇ ਨਾਲ ਆ ਸਾਰੇ ਸੂਟ, ਮਸ਼ੀਨੀ ਵਰਕ ਹੋਇਆ ਹੋਇਆ, ਇਹ ਸਾਰੀ ਮਸ਼ੀਨੀ ਵਰਕ ਹੈ ਜੀ ਇਸ ਦੇ ਉੱਪਰ, ਠੀਕ ਹੈ। ਤੇ ਇਹ ਹੈਗੀ ਹੈ ਇਹਦੀ ਸਲਵਾਰ। ਇਹਦੇ ਨਾਲ ਤੁਹਾਨੂੰ ਚਨੌਨ ਸ਼ਿਫੋਨ ਦਾ ਦੁਪੱਟਾ ਮਿਲੇਗਾ। ਇਹ ਦੁਪੱਟੇ ਵਾਲਾ ਸੂਟ ਆ ਪਸ਼ਮੀਨੇ ਦਾ। ਕਈ ਲਾਈਕ ਨਹੀਂ ਕਰਦੇ, ਸ਼ਾਲ ਵਗੈਰਾ ਕਹਿ ਦਿੰਦੇ ਆ ਹੈਵੀ ਹੋ ਜਾਂਦਾ ਹੈ। ਤੇ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ 3000 ਦਾ ਸੂਟ ਹੈ ਇਹ, ਜੈ ਸੌਰੀ ਰਾਖੀ ਬ੍ਰਾਂਡ ਦਾ ਸੂਟ ਆ, ਠੀਕ ਹੈ ਜੀ। ਨੈਕਸਟ ਜਿਹੜਾ ਸੂਟ ਹੈ ਜੀ, ਇਹ ਵੀ ਸੂਟ ਬਹੁਤ ਸੋਹਣਾ ਹੈ। ਇਹ ਤੁਹਾਨੂੰ ਨਾ 3 ਮੀਟਰ ਦੀ ਸ਼ਰਟ ਮਿਲੇਗੀ। ਇਹ ਪਿਓਰ ਤੇ ਆ ਸੂਟ ਤੇ ਇਹਦੇ ਸਾਰੀ ਸਾਈਡ ਤੁਹਾਨੂੰ ਬਾਰਡਰ ਮਿਲ ਜਾਏਗਾ। ਜਿਹੜਾ ਬਾਰਡਰ ਹੈ ਜੀ, ਉਹਨੂੰ ਤੁਸੀਂ ਆਪਣੇ ਅਕੋਰਡਿੰਗ ਡਿਜ਼ਾਈਨ ਕਰਵਾ ਸਕਦੇ ਹੋ। ਇੱਦਾਂ ਹੈਗੀ ਆ ਬਹੁਤ ਸੋਹਣੀ ਜਿਹੀ ਸ਼ਰਟ ਇਹ, ਜਿੱਦਾਂ ਪਿਓਰ ਕਸ਼ਮੀਰੀ ਸੂਟ ਹੁੰਦੇ ਆ ਉਹ ਵਾਲੀ ਲੁੱਕ ਦੇ ਸੂਟ ਨੇ, ਬ੍ਰਾਂਡਡ ਪੀਸ ਰਹਿਣਗੇ, ਠੀਕ ਹੈ ਜੀ। ਤੇ ਫੋਰ ਸਾਈਡ ਦੇਖੋ, ਇਹ ਦੋਨੋਂ ਸਾਈਡ ਤੁਹਾਨੂੰ ਇਹ ਬਾਰਡਰ ਮਿਲੇਗਾ ਚੌੜਾ। ਤੁਸੀਂ ਇਹਨਾਂ ਨੂੰ ਬੈਕ ਸਾਈਡ ਤੇ ਤਾਂ ਵੈਸੇ ਹੈਗਾ ਹੀ ਆ ਬਾਰਡਰ ਇਹਨਾਂ ਦੇ, ਤੁਸੀਂ ਆਪਣੇ ਅਕੋਰਡਿੰਗ ਇਹਨੂੰ ਡਿਜ਼ਾਈਨ ਕਰਵਾ ਸਕਦੇ ਹੋ। ਇਹ ਬੈਕ ਦਾ ਬਾਰਡਰ ਆ ਗਿਆ, ਠੀਕ ਹੈ, ਤੇ ਇਹ ਅਲੱਗ ਤੋਂ ਬਾਜੂ ਆ ਗਿਆ। ਬਹੁਤ ਸੋਹਣਾ ਜਿਹਾ ਸੂਟ ਆ ਇਹ ਵੀ। ਤੇ ਪ੍ਰਾਈਸ ਇਹਦਾ ਹੈਗਾ ਜੀ 3200, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਬਹੁਤ ਸੋਹਣਾ ਸਟੱਫ ਹੈ ਪਿਓਰ ਦਾ, ਜਿਹੜਾ ਨੈਕ ਤੇ ਡਿਜ਼ਾਈਨ ਉਹ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ ਹੈ। ਇਹਦਾ ਜਿਹੜਾ ਸ਼ਾਲ ਆ ਉਹ ਵੀ ਪਿਓਰ ਦਾ ਸਟਾਲ ਆ, ਇੱਦਾਂ ਪਸ਼ਮੀਨੇ ਤੇ ਪਿਓਰ ਤੇ। 3200 ਪ੍ਰਾਈਸ ਆ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ, ਚਾਰ ਕਲਰ। ਇਹ ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਚਾਰ ਕਲਰ ਨੇ ਜੀ, 3200 ਪ੍ਰਾਈਸ ਆ, ਠੀਕ ਹੈ। ਤੇ ਨੈਕਸਟ ਹੀ ਤੁਹਾਨੂੰ ਦੇਣਾ ਉਹ ਵੀ 3200 ਦਾ ਹੀ ਆ। ਇਹ ਵੀ ਪਿਓਰ ਤੇ ਹੀ ਆ। ਸਾਰੀ ਕਲੈਕਸ਼ਨ ਬ੍ਰਾਂਡਡ ਆ ਅੱਜ ਦੀ। ਤੇ ਇਹ ਵੀ ਤੁਹਾਨੂੰ 3 ਮੀਟਰ ਦੀ ਸ਼ਰਟ ਦੇ ਨਾਲ ਮਿਲੇਗਾ। ਇੱਦਾਂ ਹੈਗਾ ਜੀ ਇਸ ਦਾ ਬਹੁਤ ਪਿਆਰਾ ਜਿਹਾ ਜਰੀ ਬੂਟੀ ਦੇ ਨਾਲ, ਬਹੁਤ ਸੋਹਣੇ ਜਿਹੇ ਪ੍ਰਿੰਟ ਦੇ ਨਾਲ ਡਿਜ਼ਾਈਨ ਇਸ ਦਾ। ਤੇ ਇਹ ਹੈਗਾ ਬੈਕ ਦਾ ਪੱਲਾ, ਠੀਕ ਆ, ਤੇ ਬਾਜੂ ਇਹ ਵਾਲੀਆਂ ਅਲੱਗ ਤੋਂ ਨੇ।
ਪਿਓਰ ਦੇ ਸੂਟ ਨੇ ਸਾਰੇ, ਜਰੀ ਬੂਟੀ ਦੇ ਨਾਲ ਹੈ ਜੀ ਤੇ ਨਾਲ ਪਸ਼ਮੀਨੇ ਦੀ ਸਲਵਾਰ ਆ। ਇਹ ਵਾਲਾ ਸੂਟ ਰਾਖੀ ਬ੍ਰਾਂਡ ਦਾ ਸੂਟ ਆ ਤੇ ਇਦਾਂ ਇਹਨਾਂ ਦੇ ਨਾਲ ਪਸ਼ਮੀਨੇ ਦੇ ਹੀ ਸ਼ਾਲ ਨੇ, ਬਹੁਤ ਪਿਆਰੇ ਜਿਹੇ ਪਸ਼ਮੀਨੇ ਦੇ ਸ਼ਾਲ। ਠੀਕ ਹੈ ਜੀ, ਇਹਦਾ ਕਲਰ ਨੈਕਸਟ ਆ ਗਿਆ ਤੇ ਇੱਕ ਇਹ ਕਾਪਰ ਜਿਹਾ ਬਹੁਤ ਸੋਹਣਾ ਸ਼ੇਡ ਆ। 3200 ਪ੍ਰਾਈਸ ਆ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵਾਲੀ ਅੱਜ ਦੀ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਜੀ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਵੀਡੀਓ ਦੇਖਣ ਲਈ thank you so much.